ਆ ਦੇਖੋ ਜੀ, ਇੱਕ ਨਿੰਮ ਤਾਂ ਸਾਡੇ ਤਿਆਰ ਕਰਤਾ। ਗੁੱਡਾ ਪਾਇਆ ਜਿਹਦੇ ਵਿੱਚ, ਰੁਮਾਲ ਪਾਈ ਹੈਗੀ, ਛਣਕਣੇ ਪਾਏ ਨੇ ਤੇ ਤੋਤਾ ਪਾਇਆ, ਤੇ ਇੱਕ ਬੁਲਬੁਲੇ ਪੈਣਗੇ ਤੇ ਇਹਦੇ ਵਿੱਚ ਰਿਬਨ ਬੰਨਿਆ ਜਾਊਗਾ। ਇੰਨੀਆਂ ਚੀਜ਼ਾਂ ਤੋਂ ਤਿਆਰ ਹੋਊਗਾ ਨਿੰਮ। ਮੰਮੀ ਹੈ ਜਿਹੜੀ ਸਾਡੀ, ਕੀ ਕਰੀ ਜਾਂਦੀ? ਮੰਮੀ, ਕੀ ਕਰਦੀ ਹੈ ਤੂੰ?
ਨਿੰਮ ਤੋਂ।
ਮੰਮੀ ਨਿੰਮ ਅਲੱਗ ਕਰ ਕਰਕੇ ਡੈਡੀ ਨੂੰ ਦੇ ਰਹੀ ਹੈਗੀ। ਡੈਡੀ ਹੈ ਜਿਹੜਾ ਸਾਡਾ ਬੰਨੀ ਜਾ ਰਿਹਾ ਹੈਗਾ।
ਜੋਤੇ ਕੀ ਖੁਸ਼ੀ ਚ।
ਕਾਹਦੀ ਖੁਸ਼ੀ ਚ ਆ ਮੰਮੀ ਇਹ?
ਜੋਤੇ ਕੀ ਖੁਸ਼ੀ ਚ।
ਕੀ ਹੋਇਆ ਮੰਮੀ?
ਜੋਤਾ।
ਉੱਚੀ ਬੋਲ ਕੇ ਦੱਸ।
ਜੋਤਾ।
ਇੰਨੀ ਖੁਸ਼ੀ ਆ ਭਾਈ ਨਾਨੀ ਨੂੰ। ਦੇਖੋ, ਅੱਜ ਨਾਨੀ ਲੱਗ ਰਹੀ ਹੈ ਨਿੰਮ ਤਿਆਰ ਕਰਨ ਆਪਦੇ ਦੋਤੇ ਦੇ। ਇੱਧਰ ਨਾਨਾ ਵੀ ਲੱਗਿਆ ਹੋਇਆ ਹੈ, ਨਾਨਾ ਜੋੜੀ ਜਾ ਰਿਹਾ ਹੈਗਾ।
ਦੋਨੇ ਲੱਗ ਰਹੇ ਨੇ।
ਮੈਂ ਵੀਡੀਓ ਬਣਾ ਰਹੀ ਹਾਂਗੀ। ਇੱਕ ਬੰਦਾ ਸਾਡਾ ਅੰਦਰ ਸੁੱਤਾ ਪਿਆ ਭਾਈ। ਆ ਕਣਕ ਦਾ ਕੀ ਕਰਨਾ ਮੰਮੀ?
ਇਹ ਤੋਲੇ ਤੇ।
ਅੱਛਾ, ਚਲੋ ਹੁਣ ਮੈਂ ਬਣਾਉਣੀ ਆ, ਆਹ ਫਲਾਨੀ ਆਂਗੀ।
ਉਹ ਲਿਆ ਪਹਿਲਾਂ ਰੀਲ ਬੰਨ ਬੰਨ ਕੇ ਨਾਲ ਬੰਨਾਂਗੇ।
ਅੱਛਾ।